ਜਿਹੜੇ ਦੁੱਖ ਬਣ ਕੇ ਆਏ ਸਨ ਔਰ ਕਦੇ ਇਹ ਦੁੱਖ ਦੇਣ ਵਾਲੇ ਦੁਸ਼ਟ ਆਏ ਤੇ ਕਦੇ ਸ਼ੀਤਲਾ ਨੇ ਹਮਲਾ ਕੀਤਾ ਔਰ ਚੇਚਕ ਦਾ ਹਮਲਾ ਹੋਇਆ ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਉਸ ਵੇਲੇ ਵੀ ਅਕਾਲ ਪੁਰਖ ਵਾਹਿਗੁਰੂ ਨੇ ਰੋਗ ਮਿਟਾਇਆ। ਨਾ ਕਿ ਕਿਤੇ ਹੋਰ ਮੱਥੇ ਟਿਕਾਉਣੇ, ਨਾ ਕਿ ਕਿਤੇ ਹੋਰ ਲੱਸੀਆਂ ਪਾਉਣੀਆਂ, ਉਧਰ ਨੂੰ ਨਹੀਂ ਗਏ। ਬਾਣੀ ਪੜ੍ਹੀ, ਗੁਰੂ ਗੁਰੂ ਜਪਿਆ। ਜਦੋਂ ਗੁਰੂ ਨੇ ਕਿਰਪਾ ਕੀਤੀ, ਮਹਾਰਾਜ ਨੇ ਬਾਣੀ ਅੰਦਰ ਬਚਨ ਉਚਾਰੇ, ਸ਼ੀਤਲਾ ਤੇ ਰੱਖਿਆ ਬਿਉਹਾਰੀ, ਔਰ ਪ੍ਰਭੂ ਨੇ ਆਪ ਬਚਾਇਆ ਹੈ। ਨਾ ਹੀ ਇਹ ਸਿੱਖ ਜਗਤ ਨੂੰ ਕਿਹਾ ਹੈ ਆ ਤੂੰ ਕਰਦਾ ਫਿਰ। ਅਸੀਂ ਤਾਂ ਭਰਮ ਵਿੱਚ ਭਟਕੇ ਹੋਏ ਆ, ਜਿਉਂਦੇ ਹੀ ਭਟਕੇ ਹੋਏ, ਆਪਣੇ ਗੁਰੂ ਨੂੰ ਛੱਡ ਕੇ ਪਤਾ ਨਹੀਂ ਕਿਹੜੀਆਂ ਮੜੀਆਂ ਮਸਾਣੀਆਂ ਤੇ ਜੰਡਾਂ ਤੇ ਬੇਰੀਆਂ ਤੇ ਲੱਸੀਆਂ ਪਾਉਂਦੇ ਫਿਰਦੇ ਆ। ਉੱਥੋਂ ਕੁਝ ਨਹੀਂ ਮਿਲਣਾ। ਕਦੇ ਕਿਸੇ ਦਰਖਤ ਨੇ ਆਪਣਾ ਆਪ ਬਚਾਇਆ? ਬੱਕਰੀਆਂ ਉਹਨੂੰ ਖਾਂਦੀਆਂ ਨੇ ਔਰ ਕੋਈ ਕੁਹਾੜੀ ਲੈ ਕੇ ਵੱਢੀ ਜਾਂਦਾ ਹੈ, ਕੋਈ ਟੁੱਕੀ ਜਾਂਦਾ ਹੈ, ਕੋਈ ਉਹਨੂੰ ਅੱਗ 'ਚ ਦਲਾਈ ਜਾਂਦਾ ਹੈ, ਉਹਦੇ ਤੇ ਕਈ ਐਸਾ ਕੁਝ ਹੁੰਦਾ, ਉਹ ਉਹਨੂੰ ਨਹੀਂ ਬਚਾ ਸਕਿਆ ਤੇ ਤੁਹਾਨੂੰ ਕੀ ਬਚਾਏਗਾ? ਬਚਾਉਣ ਵਾਲਾ, ਉਪਜਾਉਣ ਵਾਲਾ, ਸੁੱਖ ਦਿਵਾਉਣ ਵਾਲਾ ਅਕਾਲ ਪੁਰਖ ਵਾਹਿਗੁਰੂ ਹੈ। ਤੈਨੂੰ ਆਪਣੇ ਗੁਰੂ ਤੇ ਭਰੋਸਾ ਹੋਵੇ। ਜੇ ਤੈਨੂੰ ਗੁਰੂ ਤੇ ਭਰੋਸਾ ਨਹੀਂ, ਜੇ ਤੈਨੂੰ ਗੁਰੂ ਕੋਲ ਆ ਕੇ ਨਹੀਂ ਕੁਝ ਮਿਲਿਆ, ਗੁਸਤਾਖੀ ਮਾਫ਼, ਤੈਨੂੰ ਕਿਤਿਓਂ ਵੀ ਕੁਝ ਨਹੀਂ ਮਿਲਣਾ। ਗੁਰੂ ਤੋਂ ਮਿਲੇਗਾ, ਗੁਰੂ ਕੋਲ ਆਏਗਾ ਤਾਂ ਝੋਲੀ ਭਰੇਗੀ। ਮਹਾਰਾਜ ਕਹਿੰਦੇ ਰੋਗ ਵੀ ਆਏ, ਦੁਸ਼ਟ ਵੀ ਆਏ ਤੇ ਕਿੰਨੇ ਮਿਟਾਏ? ਪ੍ਰਭੂ ਨੇ। ਜੇ ਸੁਲਹੀ ਖਾਂ ਆਇਆ ਤੇ ਉਹਨੂੰ ਪਾਰ ਕਿੰਨੇ ਬੁਲਾਇਆ? ਪ੍ਰਭੂ ਨੇ। ਸਲੱਬੀ ਖਾਂ ਆਇਆ, ਰਸਤੇ ਵਿੱਚ ਗੱਡੀ ਕਿੰਨੇ ਚੜਾਇਆ? ਗੁਰੂ ਨੇ। ਜੇ ਦਾਈ ਆਈ ਤੇ ਉਹ ਦੁਸ਼ਟਤਾ ਧਾਰ ਕੇ ਆਈ, ਉਹਦਾ ਨਸ਼ਟ ਕੀਤਾ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਨੇ। ਜੇ ਸਪੇਰੇ ਨੇ ਸੱਪ ਛੱਡਿਆ, ਉਹਦਾ ਖਾਤਮਾ ਹੋਇਆ, ਉਹ ਕੀਤਾ ਅਕਾਲ ਪੁਰਖ ਵਾਹਿਗੁਰੂ ਨੇ। ਜੇ ਇਹ ਔਰ ਦਹੀਂ ਵਿੱਚ ਜ਼ਹਿਰ ਮਿਲਾ ਕੇ ਖਿਲਾਵਣ ਵਾਲਾ ਬ੍ਰਾਹਮਣ ਆਇਆ, ਉਹਨੂੰ ਪਾਰ ਬੁਲਾਇਆ ਤਾਂ ਗੁਰੂ ਨੇ। ਜੇ ਤਨ ਤੇ ਰੋਗ ਆਇਆ ਹੈ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਚੇਚਕ ਦਾ ਹਮਲਾ ਆਦਿ ਹੋਇਆ ਹੈ ਤੇ ਕਿੰਨੇ ਬਚਾਇਆ, ਰਕਸ਼ਾ ਕਿੰਨੇ ਕੀਤੀ ਆ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ। ਕਿਉਂਕਿ ਨਹੀਂ ਤੇ ਕਿਸੇ ਦੀਆਂ ਅੱਖਾਂ ਚਲੀਆਂ ਜਾਂਦੀਆਂ ਹੁੰਦੀਆਂ, ਅੱਖਾਂ 'ਚ ਵੀ ਇਹ ਦਾਣੇ ਨਿਕਲ ਆਉਂਦੇ, ਕਿਸੇ ਦੇ ਕੰਨ ਚਲੇ ਜਾਂਦੇ ਕੰਨਾਂ ਤੇ, ਕਿਸੇ ਦੇ ਜ਼ਬਾਨ ਤੇ ਨਿਕਲ ਆਉਣ, ਗਲੇ 'ਚ ਨਿਕਲ ਆਉਣ, ਉਹ ਉੱਥੋਂ ਬੋਲਣਾ ਕਈ ਵਾਰ ਬੰਦ ਹੋ ਜਾਂਦਾ ਹੈ। ਸਰਬ ਸੁਰੱਖਿਅਤਤਾ ਜਿਹੜੀ ਬਹਾਲ ਹੋਈ ਹੈ ਇਸ ਰੋਗ ਤੋਂ, ਉਹ ਗੁਰੂ ਨੇ, ਅਕਾਲ ਨੇ। ਤਾਂ ਹੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਰੋਗ ਮਿਟਾਏ ਪ੍ਰਭੂ ਆਪ। ਹੇ ਅਕਾਲ ਪੁਰਖ ਵਾਹਿਗੁਰੂ, ਐਸੇ ਰੋਗ ਵੀ ਜਿਹੜੇ ਆਏ ਉਹ ਤੂੰ ਮਿਟਾਏ, ਉਹ ਤੂੰ ਆਪ ਕਿਰਪਾ ਕੀਤੀ ਏ, ਤੇਰੀ ਕਿਰਪਾ ਹੋਈ। ਬਾਲਕ ਰਾਖੇ ਆਪਣੀ ਕਰ ਥਾਪ, ਬਾਲਕ ਦੀ ਰੱਖਿਆ ਕੀਤੀ ਏ, ਇਹਨੂੰ ਆਪਣਾ ਰੱਖ ਕੇ ਇਹਨੂੰ ਸਥਾਪਿਤ ਕੀਤਾ, ਸੁਰੱਖਿਅਤ ਸੰਸਾਰ ਦੇ ਵਿੱਚ ਇਹਨਾਂ ਰੋਗਾਂ ਤੋਂ, ਸੋਗਾਂ ਤੋਂ ਰੱਖਣਾ ਕੀਤਾ ਹੈ। ਮਹਾਰਾਜ ਤੂੰ ਭੇਜਿਆ ਹੈ ਤੇ ਤੂੰ ਇਹਦੀ ਰਖਵਾਲੀ ਕਰਦਾ ਹੈ। ਇਹ ਨਹੀਂ ਕਿਹਾ ਕਿ ਮੈਂ ਰਖਵਾਲੀ ਕਰਦਾ ਹੈ, ਨਹੀਂ, ਅਕਾਲ ਪੁਰਖ ਵਾਹਿਗੁਰੂ ਤੇਰੀ ਦਾਤ, ਤੂੰ ਇਹਦੀ ਰਖਵਾਲੀ ਕਰਦਾ ਹੈ, ਤੇਰੀ ਕਿਰਪਾ ਹੈ ਤਾਂ ਸਭ ਕੁਝ ਹੈ। ਮਹਾਰਾਜ ਸਾਹਿਬ ਕਹਿੰਦੇ, ਦੁਨੀਆ ਦੇ ਲੋਕੋ, ਜੇ ਤੁਹਾਨੂੰ ਭਰੋਸਾ ਹੋਵੇ, ਤੁਹਾਡਾ ਈਮਾਨ ਗੁਰੂ ਤੇ ਆ ਜਾਵੇ, ਤੁਹਾਡਾ ਧਿਆਨ ਗੁਰੂ ਦੇ ਚਰਨਾਂ ਵਿੱਚ ਆ ਜਾਵੇ, ਤੇ ਗੁਰੂ ਤੁਹਾਨੂੰ ਵੀ ਚਾਨਣਾ ਬਖਸ਼ੇ, ਤੁਹਾਡੇ ਵੀ ਕਾਰਜ ਬਖਸ਼ੇ, ਚੜ੍ਹਦੀ ਕਲਾ ਕਰੇ। ਸਾਨੂੰ ਤਾਂ ਬਹੁਤਾਤ ਅੰਦਰ, ਸਾਰਿਆਂ ਦੀ ਮੈਂ ਗੱਲ ਨਹੀਂ ਕਰਦਾ, ਬਹੁਤਾਤ ਅੰਦਰ ਗੁਰੂ ਕੋਲ ਵੀ ਆਨੇ ਆ, ਇੱਥੇ ਭਰੋਸਾ ਨਹੀਂ, ਕਿਸੇ ਹੋਰ ਕੋਲ ਵੀ ਚਲੇ ਜਾਂਦੇ ਆ। ਇੱਕ ਤਾਗੇ ਤੇ ਸਾਨੂੰ ਭਰੋਸਾ ਹੋ ਜਾਂਦਾ ਹੈ ਔਰ ਮਨਮਤ ਤੇ ਭਰੋਸਾ ਹੋ ਜਾਂਦਾ, ਗੁਰੂ ਦੀ ਗੁਰਮਤਿ ਤੇ ਨਹੀਂ। ਕਿ ਗੁਰੂ ਦੀ ਗੁਰਮਤਿ ਬਾਣੀ ਪੜ੍ਹ ਲਈਏ, ਗੁਰੂ ਗੁਰੂ ਜਪ ਲਈਏ, ਗੁਰੂ ਤੋਂ ਵੱਡਾ ਕੋਈ ਨਹੀਂ। ਪਤਾ ਨਹੀਂ ਅਸੀਂ ਇਹਨੂੰ ਕੀ ਹੁੰਦਾ ਜਾਂਦਾ ਹੈ। ਤਾਂ ਹੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਜਿਹੜੇ ਉਹਦੇ ਬਾਲਕ ਬਣ ਜਾਂਦੇ ਨੇ, ਉਹਨਾਂ ਦੀ ਰਖਵਾਲੀ ਆਪ ਕਰਦਾ ਹੈ, ਆਪ ਰਹਿਮਤ ਵਰਸਾਉਂਦਾ ਹੈ, ਉਹਦੇ ਬਣਨ ਦੀ ਜ਼ਰੂਰਤ ਹੈ। ਕਿਸੇ ਵੇਲੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਆਏ, ਇੱਕ ਬੱਚਾ ਬਰਤਨ ਸਾਫ਼ ਕਰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਨੂੰ ਤੱਕ ਕੇ ਬਰਤਨ ਸਾਫ਼ ਕਰਦਿਆਂ ਹੋਇਆਂ, ਸੇਵਾ ਕਰਦਿਆਂ ਹੋਇਆਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਈ ਤੇਰਾ ਨਾਮ ਕੀ ਹੈ ਬੱਚਿਆ? ਬੇਟਾ ਕਹਿਣ ਲੱਗਾ, ਮਹਾਰਾਜ ਮਾਂ ਬਾਪ ਨੇ ਨਾਮ ਰੱਖਿਆ ਹੈ ਜੋਗਾ। ਤੇ ਪੁੱਛਿਆ ਤੇ ਮਹਾਰਾਜ ਮੁਸਕਰਾ ਕੇ ਕਹਿੰਦੇ, ਤੂੰ ਕਿਹਦੇ ਜੋਗਾ? ਕਹਿੰਦਾ, ਮਹਾਰਾਜ ਮੈਂ ਤੁਹਾਡੇ ਜੋਗਾ। ਤੇ ਅੱਗੋਂ ਸਾਹਿਬ ਕਹਿੰਦੇ, ਜੇ ਤੂੰ ਸਾਡੇ ਜੋਗਾ ਤੇ ਅਸੀਂ ਤੇਰੇ ਜੋਗੇ। ਕਹਿਣ ਤੋਂ ਮੁਰਾਦ ਵੀ ਜੇ ਤੂੰ ਸਾਡਾ ਹੈ ਤੇ ਤੇਰੀ ਪੱਤ ਅਸੀਂ ਰੱਖਾਂਗੇ। ਜ਼ਰੂਰਤ ਹੈ ਗੁਰੂ ਦੇ ਹੋ ਜਾਣ ਦੀ। ਜਿੱਦਣ ਅਸੀਂ ਗੁਰੂ ਦੇ ਹੋ ਗਏ ਨਾ, ਉਹਦੇ ਨਾਲ ਵਫਾ ਨਿਭਾਈ, ਉਦਣ ਗੁਰੂ ਸਾਨੂੰ ਘਾਟ ਰਹਿਣ ਹੀ ਕੋਈ ਨਹੀਂ ਦਿੰਦਾ। ਮੈਂ ਤੁਹਾਨੂੰ ਕਹਿ ਦੇਵਾਂਗਾ ਮੈਂ ਬੜੀ ਵਫਾ ਨਿਭਾਉਣਾ ਜੀ, ਮੈਂ ਤਾਂ ਗੁਰੂ ਜੋਗਾ ਹੀ ਹਾਂ ਜੀ। ਨਹੀਂ ਗੁਰਮੁਖੋ, ਅੰਦਰੋਂ ਮੈਨੂੰ ਪਤਾ ਹੈ ਮੇਰੇ ਮਨ ਦਾ, ਜੇ ਮੈਨੂੰ ਮੇਰਾ ਪਤਾ ਹੈ ਤੇ ਤੁਹਾਨੂੰ ਵੀ ਤੁਹਾਡੇ ਮਨ ਦਾ ਪਤਾ ਹੈ ਅੰਦਰੋਂ ਕੀ ਉਥਲ ਪੁਥਲ ਮੱਚਦੀ ਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਦਾ ਹੋ ਜਾ, ਸਾਰੇ ਕਾਰਜ ਸੰਵਰ ਜਾਣਗੇ। ਮਹਾਰਾਜ ਤਾਂ ਕਹਿੰਦੇ ਆ, ਕਿ ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਜੇ ਤੂੰ ਮੇਰਾ ਹੋ ਕੇ ਰਵੇਂ ਤਾਂ ਸਭ ਜਗ ਤੇਰਾ ਹੋਏ। ਤੂੰ ਸੰਸਾਰ ਦੇ ਪਿੱਛੇ ਪਿੱਛੇ ਦੌੜਦਾ ਹੈ ਨਾ, ਆ ਵੀ ਚੀਜ਼ ਮੇਰੀ ਹੋ ਜਾਵੇ, ਆ ਵੀ ਮੇਰੀ ਹੋ ਜਾਵੇ, ਆ ਵੀ ਮੇਰੀ ਹੋ ਜਾਏ। ਤੂੰ ਰੱਬ ਦਾ ਹੋ ਜਾ, ਇਹ ਸਭ ਕੁਝ ਤੇਰਾ ਹੋ ਜਾਵੇਗਾ। ਨਹੀਂ ਤੇ ਉਹ ਅੱਗੇ ਅੱਗੇ, ਤੂੰ ਪਿੱਛੇ ਪਿੱਛੇ ਦੌੜਦਾ ਦੌੜਦਾ ਹੀ ਰਹਿ ਜਾਵੇਂਗਾ। ਉਹਦੇ ਨਾਲ ਜੁੜ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਬਾਲਕ ਬਣ ਜਾਂਦੇ ਆ ਪਰਮਾਤਮਾ ਦੇ, ਵਾਹਿਗੁਰੂ ਦੇ, ਉਹਦੇ ਹੋ ਜਾਂਦੇ ਨੇ, ਤੇ ਪਰਮਾਤਮਾ ਫਿਰ ਉਹਨਾਂ ਦੇ ਪਿੱਛੇ ਪਿੱਛੇ ਚੱਲਦਾ ਜਿਹੜੇ ਉਹਦੇ ਹੋ ਜਾਂਦੇ ਆ। ਪਾਛੇ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਕਬੀਰ ਚੱਲਦੇ ਨੇ ਤੇ ਗੁਰੂ ਆਵਾਜ਼ਾਂ ਮਾਰਦੇ ਆ, ਕਬੀਰ ਕਬੀਰ ਕਰਦੇ ਨੇ। ਰੱਬ ਵੀ ਉਹਨੂੰ ਭਾਲਦਾ ਹੈ ਜਿਹੜਾ ਰੱਬ ਦਾ ਹੋ ਗਿਆ। ਜਿਹੜਾ ਮਾਂ ਬਾਪ ਦਾ ਹੀ ਨਹੀਂ ਬਣਿਆ, ਉਹ ਸੰਸਾਰ ਦਾ ਕੀ ਖਾਕ ਬਣੇਗਾ? ਜਿਹੜਾ ਮਾਂ ਬਾਪ ਦਾ ਹੀ ਨਹੀਂ ਹੋ ਸਕਿਆ, ਔਰ ਮਾਂ ਬਾਪ ਉਹਨੂੰ ਕੀ ਆਵਾਜ਼ਾਂ ਮਾਰਨਗੇ? ਜਿਹੜਾ ਉਹਦਾ ਹੋਵੇ, ਜਿਹੜਾ ਉਹਦੀ ਗੱਲ ਸੁਣੇ, ਉਹਨੂੰ ਆਵਾਜ਼ ਮਾਰਦੇ ਨੇ, ਬੜੀ ਛੇਤੀ ਆਵਾਜ਼ ਮਾਰਦੇ ਨੇ, ਬਾਰ-ਬਾਰ ਆਵਾਜ਼ ਮਾਰਦੇ ਨੇ। ਜਿਹੜਾ ਗੁਰੂ ਦਾ ਹੋ ਜਾਵੇ ਨਾ, ਗੁਰੂ ਵੀ ਉਹਨੂੰ ਆਵਾਜ਼ਾਂ ਮਾਰਦਾ ਹੈ, ਉਹਨੂੰ ਹੀ ਕਹਿੰਦਾ ਹੈ, ਆ ਮੇਰੇ ਲਾਲ, ਮੇਰੇ ਕੋਲ ਆ। ਜਿਹੜੇ ਬੇਮੁਖ ਹੋ ਜਾਂਦੇ ਆ ਔਰ ਬੇਵਫਾ ਹੋ ਜਾਂਦੇ ਨੇ, ਉਹ ਭਟਕਦੇ ਫਿਰਦੇ ਨੇ, ਉਹਨਾਂ ਦੀ ਬਾਤ ਕੋਈ ਨਹੀਂ ਪੁੱਛਦਾ। ਮਹਾਰਾਜ ਕਹਿੰਦੇ ਸੁਖ ਸ਼ਾਂਤ ਸਹਿਜ ਆਨੰਦ ਭਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੁਖ ਬਾਹਰ ਦਾ, ਸਹਿਜ ਸੁਤੇ ਸਿੱਧ ਪ੍ਰਾਪਤ ਹੋਇਆ, ਸ਼ਾਂਤੀ ਠਰਮਾ ਟਿਕਾਊ ਅੰਦਰ ਦਾ, ਗਿਆਨ ਪ੍ਰਗਟ ਹੋਇਆ ਹਿਰਦੇ ਦੇ ਅੰਦਰ। ਜਦੋਂ ਸ਼ਾਂਤੀ, ਬਾਹਰ ਦਾ ਸੁੱਖ, ਅੰਦਰ ਦਾ ਆਨੰਦ ਪ੍ਰਾਪਤ ਹੋ ਗਿਆ ਗਿਆਨ ਦੇ ਪ੍ਰਕਾਸ਼ ਸਹਿਤ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪੂਰਨ ਭਈ ਸੇਵਾ। ਉਹ ਸੇਵਕ ਦੀ ਸੇਵਾ ਸਿਮਰਨ ਸੰਪੂਰਨਤਾ ਦੇ ਜੀਵਨ ਸਹਿਤ ਹੋ ਗਿਆ ਹੈ, ਕਿਉਂਕਿ ਇਹ ਕਮਾਉਂਦਿਆਂ, ਧਿਆਉਂਦਿਆਂ, ਚੱਲਦਿਆਂ ਚਲਾਉਂਦਿਆਂ ਮਾਲਕ ਤੱਕ ਪਹੁੰਚ ਗਏ, ਮਾਲਕ ਨੂੰ ਮਿਲ ਗਏ, ਸੰਪੂਰਨਤਾ ਆ ਗਈ ਹੈ, ਅਧੂਰਾਪਣ ਚਲਾ ਗਿਆ ਹੈ। ਸ਼ਾਂਤ ਸਹਿਜ ਆਨੰਦ ਘਨਾ ਪੂਰਨ ਭਈ ਆਸ। ਹੁਣ ਇੱਛਾ ਪੂਰੀ ਹੋ ਗਈ ਹੈ ਪ੍ਰਭੂ ਦੇ ਦੀਦਾਰ ਵਾਲੀ, ਪ੍ਰਭੂ ਦੇ ਵਿੱਚ ਅਭੇਦ ਹੋਣ ਵਾਲੀ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਭਗਤ ਜਨਾਂ ਕੀ ਬੇਨਤੀ, ਭਗਤਾਂ ਦੀ ਬੇਨਤੀ, ਭਗਤਾਂ ਦੀ ਪ੍ਰਾਰਥਨਾ, ਭਗਤਾਂ ਦੀ ਵੇਦਨਾ, ਜਿਹੜੇ ਭਗਤੀ ਕਰਦੇ, ਜਿਹੜੇ ਉਹਦੇ ਭੈ ਵਿੱਚ, ਡਰ ਵਿੱਚ ਰਹਿੰਦੇ ਨੇ ਕਿ ਪ੍ਰਭੂ ਨਾ ਰੁੱਠ ਜਾਵੇ। ਸਾਨੂੰ ਤਾਂ ਪ੍ਰਭੂ ਦਾ ਡਰ ਹੀ ਨਹੀਂ ਜੀ, ਗੁਸਤਾਖੀ ਮਾਫ। ਅਸੀਂ ਰੱਬ ਤੋਂ ਨਹੀਂ ਡਰਦੇ, ਅਸੀਂ ਸੰਸਾਰ ਤੋਂ ਡਰਦੇ ਹਾਂ, ਅਸੀਂ ਪਰਿਵਾਰ ਤੋਂ ਡਰਦੇ ਹਾਂ, ਅਸੀਂ ਰਿਸ਼ਤੇਦਾਰ ਤੋਂ ਡਰਦੇ ਹਾਂ। ਉਹ ਮੈਨੂੰ ਫਲਾਨਾ ਕੀ ਕਹੇਗਾ, ਮੈਨੂੰ ਉਹਦੇ ਕਰਕੇ ਕਰਨਾ ਪਿਆ। ਔਰ ਗੁਰੂ ਤੋਂ ਨਹੀਂ ਡਰਦੇ ਵੀ ਗੁਰੂ ਕੀ ਕਹੇਗਾ। ਗੁਰੂ ਤੋਂ ਉਲਟੀਆਂ ਵਸਤੂ, ਉਲਟਾ ਕਦਮ ਅਸੀਂ ਚੁੱਕ ਲੈਂਦੇ ਹਾਂ, ਪਰ ਰਿਸ਼ਤੇਦਾਰ ਨਾ ਰੁੱਸ ਜਾਵੇ। ਹਾਲਾਂਕਿ ਜਿਹੜਾ ਇੱਕ ਵਾਰੀ ਇਹੋ ਜਿਹੇ ਮਤੇ ਵਾਲਾ ਨਾ ਰੁੱਸਦਾ, ਉਹਨੇ ਮੰਨਣਾ ਕੋਈ ਨਹੀਂ, ਉਹਨੇ ਕਿਸੇ ਗੱਲ ਤੋਂ ਤੜਿੰਗ ਹੋ ਹੀ ਜਾਣਾ। ਜੇ ਗੁਰੂ ਰੁੱਸ ਗਿਆ ਨਾ, ਤੇ ਸੰਸਾਰ ਸਾਰਾ ਵੀ ਮਿਲ ਕੇ ਤੁਹਾਨੂੰ ਖੁਸ਼ੀ ਨਹੀਂ ਦੇ ਸਕਦਾ। ਪਰਿਵਾਰ ਦੇ ਵਿੱਚ ਖੁਸ਼ੀਆਂ ਹੈ ਨਾ, ਤੇ ਸਾਰੇ ਰਿਸ਼ਤੇਦਾਰ ਤੁਸੀਂ ਮਨਾ ਕੇ ਇਕੱਠੇ ਕੀਤੇ ਆ, ਤੇ ਜੇ ਪਰਮਾਤਮਾ ਰੁੱਸ ਗਿਆ, ਉਹ ਜਿਹੜੇ ਸਾਰੇ ਤਾੜੀਆਂ ਮਾਰ ਮਾਰ ਹੱਥ ਦੇ ਉੱਤੇ ਕੀਰਨੇ ਪੈਣ ਲੱਗ ਜਾਂਦੇ ਨੇ ਜੇ ਪ੍ਰਭੂ ਰੁੱਸ ਗਿਆ। ਇਸ ਕਰਕੇ ਅਸੀਂ ਗੁਰੂ ਨੂੰ ਮਨਾਇਆ ਕਰੀਏ, ਸੰਸਾਰੀਆਂ ਨੂੰ ਨਾ, ਸੰਸਾਰੀਆਂ ਨੂੰ ਨਾ। ਅਸੀਂ ਸੰਸਾਰ ਵੱਲ ਨੂੰ ਤੁਰਦੇ ਹਾਂ, ਨਿਰੰਕਾਰ ਵੱਲ ਨੂੰ ਨਹੀਂ। ਨਿਰੰਕਾਰ ਸਤਿਗੁਰੂ ਕੀ ਕਹਿੰਦੇ ਨੇ, ਉਸ ਪਾਸੇ ਨੂੰ ਤੁਰੀਏ, ਉਹਦੇ ਭੈ ਵਿੱਚ ਚੱਲੀਏ, ਤੇ ਉਹ ਭੈ ਵਿੱਚ ਚੱਲਣ ਵਾਲੇ ਭਗਤ ਜਨ, ਭਗਤੀ ਕਰਨ ਵਾਲੇ, ਬੰਦਗੀ ਕਰਨ ਵਾਲੇ, ਉਹਨਾਂ ਨੇ ਜਿਹੜੀ ਫਿਰ ਬੇਨਤੀ ਕੀਤੀ ਨਾ ਪਰਮਾਤਮਾ ਨੂੰ ਕਿ ਪ੍ਰਭੂ ਜੀ ਆ ਸਾਨੂੰ ਆ ਚਾਹੀਦਾ ਹੈ, ਪ੍ਰਭੂ ਜੀ ਆ ਰਹਿਮਤ ਕਰੋ। ਮਹਾਰਾਜ ਕਹਿੰਦੇ ਸੁਣੀ ਪ੍ਰਭ ਆਪ, ਪ੍ਰਭੂ ਆਪ ਭਗਤਾਂ ਦੀ ਗੱਲ ਪ੍ਰਭੂ ਆਪ ਸੁਣਦਾ ਹੈ ਆਪ। ਇਹ ਨਹੀਂ ਕਿ ਦੂਜੇ ਰਾਹ ਸੁਨੇਹਾ ਭੇਜਿਆ, ਪਤਾ ਨਹੀਂ ਦੂਜੇ ਨੇ ਸੁਨੇਹਾ ਦਿੱਤਾ ਹੋਵੇਗਾ ਕਿ ਨਹੀਂ। ਪਰਮਾਤਮਾ ਆਪਣੇ ਭੈ ਵਿੱਚ ਰਹਿਣ ਵਾਲੇ ਜਿਹੜੇ ਆ ਨਾ, ਗੁਰਸਿੱਖ ਪਿਆਰੇ, ਸਿਮਰਨ ਵਾਲੇ, ਸੇਵਾ ਵਾਲੇ, ਪ੍ਰਭੂ ਵੱਲ ਨੂੰ ਮੁਖ ਕਰਕੇ ਚੱਲਣ ਵਾਲੇ, ਉਹਨਾਂ ਦੀ ਬੇਨਤੀ, ਉਹਨਾਂ ਦੀ ਪ੍ਰਾਰਥਨਾ ਪ੍ਰਭੂ ਆਪ ਸੁਣਦਾ ਹੈ, ਮਾਲਕ ਆਪ ਸੁਣਦਾ ਹੈ। ਮਹਾਰਾਜ ਕਹਿੰਦੇ ਰੋਗ ਮਿਟਾਏ ਜੀਵਾਲਿਆਂ ਨਾ। ਉਹਨਾਂ ਦੇ ਰੋਗ ਕੁਝ ਤਨ ਦੇ ਰੋਗ ਨੇ, ਕੁਝ ਮਨ ਦੇ ਰੋਗ ਨੇ। ਮਨ ਵੀ ਰੋਗੀ ਏ, ਉਹਨੂੰ ਅੰਦਰੂਨੀ ਰੋਗ ਏ, ਤਨ ਵੀ ਰੋਗੀ ਆ, ਇਹਨੂੰ ਬਹਿਰੂਨੀ ਰੋਗ ਨੇ। ਮਹਾਰਾਜ ਕਹਿੰਦੇ ਇਹਨਾਂ ਨੂੰ ਮਿਟਾ ਦਿੰਦਾ ਹੈ ਪ੍ਰਭੂ। ਮਨ ਦੇ ਵੀ ਰੋਗ, ਵਿਕਾਰ ਆਦ ਮਾੜੇ ਫੁਰਨੇ, ਉਹਨਾਂ ਨੂੰ ਪ੍ਰਭੂ ਮਿਟਾ ਦਿੰਦਾ ਹੈ। ਤਨ ਦੇ ਰੋਗ ਵੀ ਮਿਟਾ ਦਿੰਦਾ ਹੈ। ਜੀਵਾਲਿਆਂ ਨਾ, ਅਸਲੀ ਜੀਵਨ ਜਿਉਣਾ ਪਰਮਾਤਮਾ ਵਾਲਾ, ਇਨਸਾਨੀਅਤ ਵਾਲਾ, ਉਹਦੇ ਵਿੱਚ ਜੀਵਾਲਿਆਂ ਨਾ ਜਾ ਕਾ ਵੱਡ ਪ੍ਰਤਾਪ, ਇਹ ਦਾਤ ਕਿਸਨੇ ਬਖਸ਼ਿਸ਼ ਕਿਸਨੇ ਕੀਤੀ, ਜਿਹਦਾ ਵੱਡਾ ਤੇਜ ਪ੍ਰਤਾਪ ਏ। ਉਹ ਪ੍ਰਭੂ ਪਰਮਾਤਮਾ ਨੇ ਕਿਰਪਾ ਕਰਕੇ ਔਰ ਜਿਹੜਾ ਐਸਾ ਰੋਗ ਮਿਟਾ ਕੇ ਐਸਾ ਜੀਵਨ ਦਿੱਤਾ ਹੈ, ਉਹ ਕਿਹੜਾ ਜੀਵਨ ਹੈ? ਅਮਰ।
ਜਿਹਨੂੰ ਅਮਰ ਕਹਿ ਦਈਏ, ਦੁੱਖਾਂ ਰੋਗਾਂ ਆਵਾਗਮਨ ਤੋਂ ਰਹਿਤ ਹੋ ਜਾਣਾ, ਅਮਰ ਪਦਵੀ ਦੀ ਪ੍ਰਾਪਤੀ ਹੋ ਜਾਣੀ, ਕੇਵਲ ਮੋਕਸ਼ ਦਾ ਧਾਰਨੀ ਹੋ ਜਾਣਾ, ਉਹਦੀ ਪ੍ਰਾਪਤੀ ਹੋ ਜਾਣੀ। ਮਹਾਰਾਜ ਕਹਿੰਦੇ ਰੋਗ ਮਿਟਾਇਆ ਆਪ ਪ੍ਰਭ ਉਪਜਿਆ ਸੁਖ ਸਾਂਤ, ਔਰ ਸੁਖ ਸ਼ਾਂਤੀ ਹੋ ਗਈ। ਜਦੋਂ ਪ੍ਰਭੂ ਨੇ ਆਪ ਕਿਰਪਾ ਕੀਤੀ, ਵਡ ਪ੍ਰਤਾਪ ਅਚਰਜ ਰੂਪ ਹਰ ਕੀਨੀ ਦਾਤ ਦੋਖ ਹਮਾਰੇ ਬਖਸ਼ਿਆ ਨਾ। ਹੇ ਪ੍ਰਭੂ ਤੂੰ ਕਿਰਪਾ ਕੀਤੀ, ਦੋਖ ਦੋਸ਼ ਜਿਹੜੇ ਸੀ ਨਾ ਸਾਡੇ ਸੰਸਾਰੀਆਂ ਦੇ ਬਹੁਤ ਜ਼ਿਆਦੇ, ਜਿਹਨੂੰ ਮਹਾਰਾਜ ਕਹਿੰਦੇ ਦਾਗ ਦੋਸ਼ ਮੋਹਿ ਚੱਲਿਆ ਨਾਹੀ। ਉਹ ਦੋਸ਼ ਤੇ ਦੋਖ ਜਿਹੜੇ ਔਰ ਵਿਕਾਰ ਸਨ, ਕਾਮ ਕ੍ਰੋਧ ਆਦਿ, ਇਹ ਸਾਰੇ ਦੇ ਸਾਰੇ ਸਾਡੇ ਵਿੱਚ ਸੀ, ਅਸੀਂ ਇਹਨਾਂ ਦੇ ਅਧੀਨ ਸਾਂ। ਮਹਾਰਾਜ ਜੋ ਕੁਝ ਹੋਇਆ ਤੂੰ ਬਖਸ਼ਿਆ ਨਾ, ਸਾਨੂੰ ਬਖਸ਼ ਦੇ, ਮੁਆਫ ਕਰ ਦੇ, ਕਿਰਪਾ ਕਰ ਦੇ ਸਾਡੇ ਤੇ। ਤੇ ਉਹਨੇ ਆਪਣੀ ਕਲ ਧਾਰੀ, ਆਪਣੀ ਰਹਿਮਤ ਵਰਸਾਈ, ਆਪਣੀ ਸ਼ਕਤੀ ਪ੍ਰਦਾਨ ਕੀਤੀ, ਆਪਣੀ ਸਤਾ ਸਫੁਰਤੀ ਦਾਨ ਕੀਤੀ, ਆਪਣੀ ਜੋਤ ਅੰਦਰ ਜਗਮਗਾ ਦਿੱਤੀ, ਆਪਣੀ ਰਹਿਮਤ ਵਰਸਾਈ, ਮਨ ਬਾਂਛਤ ਫਲ ਦਿੱਤੇ ਹਨ। ਜਦੋਂ ਆਪਣੀ ਰਹਿਮਤ ਕੀਤੀ ਨਾ ਉਸ ਮਾਲਕ ਨੇ, ਫਿਰ ਮਨ ਦੇ ਜਿਹੜੇ ਫਲ ਬਾਂਛਤ ਚਾਹੀਦੇ ਸਨ, ਇੱਛਾਵਾਂ ਸਨ, ਉਹ ਫਲ ਦਿੱਤੇ ਹਨ, ਉਹ ਸਭ ਕੁਝ ਦੇ ਦਿੱਤਾ। ਜਦੋਂ ਪ੍ਰਭੂ ਨਾਲ ਜੁੜ ਗਿਆ ਨਾ, ਜੋ ਕੁਝ ਲੋੜੀਂਦਾ ਸੀ ਪ੍ਰਭੂ ਨੇ ਉਹ ਕੁਝ ਦੇ ਦਿੱਤਾ। ਔਰ ਮਹਾਰਾਜ ਕਹਿੰਦੇ ਸਭੇ ਇੱਛਾ ਪੂਰੀਆ ਜਾ ਪਾਇਆ ਅਗਮ ਅਪਾਰਾ। ਜਦੋਂ ਪ੍ਰਭੂ ਨੂੰ ਪਾ ਲਿਆ, ਸਾਰੀਆਂ ਇੱਛਾ ਪੂਰੀਆਂ ਹੋ ਗਈਆਂ। ਤੇ ਜਦੋਂ ਸਾਰੀਆਂ ਇੱਛਾ ਪੂਰੀਆਂ ਹੋ ਗਈਆਂ, ਸਭ ਕੁਝ ਮਿਲਦਾ ਹੈ, ਫਿਰ ਮਹਾਰਾਜ ਕਹਿੰਦੇ ਪਰਮਾਤਮਾ ਨੂੰ ਨਾ ਵਿਸਾਰ, ਪਰਮਾਤਮਾ ਨੂੰ ਨਾ ਭੁੱਲ। ਸੋ ਕਿਉ ਵਿਸਰੈ ਜਿਨ ਸਭ ਕਿਛ ਦੀਆ। ਜਿਹੜਾ ਦਾਤਾ ਤੈਨੂੰ ਸਭ ਕੁਝ ਦਿੰਦਾ ਹੈ, ਜਿਹਨੇ ਪਰਿਵਾਰ ਦਿੱਤਾ ਹੈ, ਕਾਰੋਬਾਰ ਦਿੱਤਾ ਹੈ, ਨਿਰੋਗੀ ਜੀਵਨ ਦਿੱਤਾ ਹੈ, ਹੱਸਦਾ ਖੇਡਦਾ ਪਰਿਵਾਰ ਹੈ, ਤੇਰਾ ਕਾਰੋਬਾਰ ਅੱਛਾ ਹੈ, ਮਹਾਰਾਜ ਕਹਿੰਦੇ ਫਿਰ ਉਹ ਦੇਣ ਵਾਲੇ ਨੂੰ ਕਿਉਂ ਭੁੱਲ ਗਏ? ਔਰ ਨਹੀਂ ਤੇ ਕਈਆਂ ਦੇ ਜੀਵਨ ਵਿੱਚ ਇੰਨਾ ਦੁੱਖ ਹੈ ਕਿ ਉਹ ਰਾਤ ਵੀ ਰੋਂਦੇ ਆ, ਦਿਨੇ ਵੀ ਰੋਂਦੇ ਨੇ। ਕਈਆਂ ਦੇ ਪਰਿਵਾਰ ਵਿੱਚ ਦੁੱਖ ਹੈ ਕਿ ਉਹ ਪਰਿਵਾਰ ਨੂੰ ਦੇਖ ਦੇਖ ਕੇ ਰੋਂਦੇ ਨੇ। ਕਈਆਂ ਦਾ ਕਾਰੋਬਾਰ ਇੰਨਾ ਕੁ ਚਲਾ ਗਿਆ ਹੈ, ਉਹ ਕਾਰੋਬਾਰ ਨੂੰ ਢਹਿੰਦੀ ਕਲਾ ਨੂੰ ਜਾਂਦਾ ਹੋਇਆ ਦੇਖ ਕੇ ਧਾਹਾਂ ਮਾਰਦੇ ਨੇ। ਜੇ ਤੇਰੇ ਘਰ ਅੰਦਰ ਪਰਿਵਾਰ ਸੁਖੀ ਹੈ, ਕਾਰੋਬਾਰ ਠੀਕ ਚੱਲ ਰਿਹਾ ਹੈ, ਰੋਜੀ ਰੋਟੀ ਦਾ ਮਸਲਾ ਠੀਕ ਚੱਲ ਰਿਹਾ ਹੈ, ਫਿਰ ਉਹ ਦੇਣ ਵਾਲੇ ਦਾਤੇ ਨੂੰ ਕਿਉਂ ਨਹੀਂ ਚਿਤਵਦਾ? ਸੰਸਾਰ ਲਈ ਤੇਰੇ ਕੋਲ ਟਾਈਮ ਹੈ, ਸੰਸਾਰ ਨਾਲ ਚੱਲਣ ਲਈ ਟਾਈਮ ਹੈ, ਨਿਰੰਕਾਰ ਨਾਲ ਚੱਲਣ ਲਈ ਨਹੀਂ ਹੈ। ਬੰਦਾ ਆ ਜਾਵੇ ਤੇ ਸਾਨੂੰ ਜਿੰਨਾ ਮਰਜ਼ੀ ਜ਼ਰੂਰੀ ਕੰਮ ਹੋਵੇ ਅਸੀਂ ਰੁਕ ਜਾਵਾਂਗੇ 5 ਮਿੰਟ 10 ਮਿੰਟ, ਤੇ ਅਗਲੇ ਨੂੰ ਵੀ ਕਹਿ ਦਿਆਂਗੇ ਬਈ 5-10 ਮਿੰਟ ਮੈਂ ਲੇਟ ਹੋ ਗਿਆ, ਮੇਰੇ ਕੋਲ ਕੋਈ ਆ ਗਿਆ ਸੀ, ਜ਼ਰੂਰੀ ਆ ਗਿਆ ਸੀ। ਤੇ ਇਹ ਕਤਈ ਨਹੀਂ ਕਹਿੰਦੇ ਬਈ ਮੇਰਾ ਜ਼ਰੂਰੀ ਕੰਮ ਸੀ ਕਿ ਗੁਰੂ ਨੂੰ ਦੇ ਦੀਦਾਰ ਕਰਨੇ, ਸਤ ਸੰਗਤ ਵਿੱਚ ਜਾਣਾ, ਗੁਰੂ ਗੁਰੂ ਜਪਣਾ, ਗੁਰੂ ਨੂੰ ਨਮਸਕਾਰ ਕਰਨੀ, ਜਿਹਨੇ ਸਾਰਾ ਕੁਝ ਦੇਣਾ ਹੈ। ਤੇ ਜਿਹੜੇ ਕਾਰਜ ਲਈ ਚੱਲਿਆ, ਜੇ ਗੁਰੂ ਦੀ ਕਿਰਪਾ ਨਾ ਹੋਈ ਤੇ ਉਹਦੇ 'ਚ ਭੰਗਣਾ ਪੈ ਗਈ, ਫਿਰ ਕੀ ਕਰੇਗਾ? ਗੁਰੂ ਕੋਲ ਹੋ ਕੇ ਜਾ, ਗੁਰੂ ਤੋਂ ਆਗਿਆ ਲੈ ਕੇ ਜਾ, ਤੇਰੀ ਸੰਪੂਰਨਤਾ ਹੋਵੇਗੀ। ਕਿਉਂਕਿ ਗੁਰੂ ਜਦੋਂ ਕਿਰਪਾ ਕਰਦਾ ਹੈ ਤਾਂ ਹੀ ਅਧੂਰੇ ਕੰਮ ਪੂਰੇ ਹੁੰਦੇ ਨੇ, ਨਹੀਂ ਤੇ ਪੂਰੇ ਵੀ ਅਧੂਰੇ ਹੋ ਜਾਂਦੇ ਨੇ। ਮਨ ਬਾਂਛਤ ਫਲ ਦਿੱਤੇ ਹਨ, ਮਨ ਦੀ ਇੱਛਾ ਦੇ ਮੁਤਲਕ ਉਹ ਫਲਾਂ ਨਾਲ ਝੋਲੀ ਭਰ ਦਿੰਦਾ ਹੈ, ਜੀਵਨ ਫਲੀਭੂਤ ਕਰ ਦਿੰਦਾ ਹੈ। ਮਹਾਰਾਜ ਕਹਿੰਦੇ ਨਾਨਕ ਬਲਿਹਾਰੀ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੀ ਮੋਹਰ ਛਾਪ ਲਾ ਕੇ ਕਹਿੰਦੇ, ਮੈਂ ਕੁਰਬਾਨ ਜਾਵਾਂ ਐਸੇ ਗੁਰਸਿੱਖਾਂ ਤੋਂ, ਕੁਰਬਾਨ ਜਾਵਾਂ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਐਸੇ ਦਾਤਾਰ ਅਕਾਲ ਪੁਰਖ ਵਾਹਿਗੁਰੂ ਤੋਂ, ਜਿਹੜਾ ਆਪਣੇ ਪਿਆਰਿਆਂ ਦੇ ਬਾਹਰੀ ਰੋਗ ਵੀ, ਮਨ ਦੇ ਸੋਗ ਵੀ, ਦੁੱਖ ਵੀ ਦੂਰ ਕਰਦਾ ਹੈ, ਵੈਰੀਆਂ ਦਾ ਵੀ ਨਾਸ਼ ਕਰਦਾ ਹੈ। ਤੇ ਪ੍ਰਭੂ ਨੂੰ ਤਾਂ ਅਰਾਧ, ਜਿਹੜੇ ਤੇਰੇ ਲਈ ਛਵੀਆਂ ਚੱਕ ਕੇ ਆਉਂਦੇ ਨੇ, ਭਾਲੇ ਚੱਕ ਕੇ ਆਉਂਦੇ ਨੇ, ਬੰਦੂਕਾਂ ਚੱਕ ਕੇ ਆਉਂਦੇ ਨੇ, ਉਹ ਤੇਰੇ ਲਈ ਹਾਰ ਲੈ ਕੇ ਆਉਣਗੇ, ਉਹ ਤੇਰੇ ਲਈ ਹਾਰ ਲੈ ਕੇ ਆਉਣਗੇ, ਝੁਕਣਗੇ। ਇਹ ਵੈਰੀ ਮਿੱਤਰ ਸਭ ਕੀਤਿਆ, ਨਹੀਂ ਮੰਗੇ ਮੰਦਾ। ਉਹ ਜਿੰਨੇ ਵੈਰੀ ਨੇ ਉਹਨਾਂ ਸਾਰਿਆਂ ਨੂੰ ਮਿੱਤਰ ਬਣਾ ਦੇਵੇਗਾ। ਉਹ ਤੇਰਾ ਮੰਦਾ ਨਹੀਂ ਚਿਤਵਣਗੇ, ਮੰਦਾ ਨਹੀਂ ਕਰਨਗੇ, ਉਹ ਤੇਰੀ ਖੈਰੀਅਤ ਮੰਗਣਗੇ, ਇਹਦਾ ਭਲਾ ਹੋਵੇ। ਇਹ ਗੁਰੂ ਵਿੱਚ ਦਾਤ ਤੇ ਗੁਰੂ ਕੋਲ ਦਾਤ ਤੇ ਗੁਰੂ ਦੀ ਕਰਾਮਾਤ ਤੇ ਗੁਰੂ ਜਿਹਦੇ ਤੇ ਤਰੁੱਠ ਜਾਂਦਾ ਹੈ, ਉਹਦੀ ਇਹ ਝੋਲੀ ਵਿੱਚ ਦਾਤਾਂ ਪਾਉਂਦਾ ਹੈ। ਇਹ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਏ। ਲੋੜ ਆ ਸਾਨੂੰ ਗੁਰੂ ਦੇ ਹੋਣ ਦੀ। ਗੁਰੂ ਤਾਂ ਸਾਡਾ ਹੈ। ਅਸੀਂ ਇਹ ਕਹਿੰਦੇ ਗੁਰੂ ਤੂੰ ਸਾਡਾ ਹੋ, ਸਾਡੀ ਮਰਜ਼ੀ ਅਸੀਂ ਤੇਰੀ ਸੁਣੀਏ ਜਾਂ ਨਾ ਸੁਣੀਏ। ਤੇ ਫਿਰ ਜਦੋਂ ਅਸੀਂ ਸੁਣਦੇ ਨਹੀਂ, ਜਿਹੜੇ ਬੱਚੇ ਮਾਂ-ਬਾਪ ਦੀ ਨਹੀਂ ਸੁਣਦੇ, ਉਹਨਾਂ ਨੂੰ ਇੱਕ ਨਾ ਇੱਕ ਦਿਨ ਇਹੋ ਜਿਹੀ ਬਿਪਤਾ 'ਚ ਫਸਦੇ ਨੇ, ਮੁੜ ਕੇ ਧਾਹਾਂ ਮਾਰਦੇ, ਬੇਬੇ ਬਾਪੂ ਇੱਕ ਵਾਰੀ ਕਢਾ ਲਾ, ਇੱਥੇ ਬੁਰੀ ਹਾਲਤ ਹੀ। ਫਿਰ ਉਹਨਾਂ ਨੂੰ ਚੇਤੇ ਕਰਦੇ ਨਾ। ਫਿਰ ਅਸੀਂ ਵੀ ਜਦੋਂ ਬਿਪਤਾ ਵਿੱਚ ਫਸਦੇ ਆ, ਉਦੋਂ ਕਹਿੰਦੇ ਮਹਾਰਾਜ ਇੱਕ ਵਾਰੀ ਬਚਾ ਲਾ, ਫੇਰ ਨਹੀਂ, ਫੇਰ ਕੰਮ ਉਹੀ ਹੁੰਦਾ। ਗੁਰੂ ਕਿਰਪਾ ਕਰੇ, ਸਾਨੂੰ ਗੁਰੂ ਚੇਤੇ ਆਵੇ, ਅਸੀਂ ਇੱਧਰੋਂ ਉੱਧਰੋਂ ਭਟਕਣਾ ਚੋਂ, ਭਰਮ ਤੋਂ ਔਰ ਰਹਿਤ ਹੋ ਕੇ ਗੁਰੂ ਵੱਲ ਨੂੰ ਚੱਲੀਏ, ਗੁਰੂ ਦੇ ਹੋ ਜਾਈਏ, ਗੁਰੂ ਦਾ ਲੜ ਪਕੜੀਏ, ਸਾਰੇ ਸੁੱਖ, ਸਾਰੀਆਂ ਦਾਤਾਂ, ਸਾਰੀਆਂ ਖੁਸ਼ੀਆਂ ਉਦੋਂ ਮਿਲਣੀਆਂ ਜਦੋਂ ਇਹਦੀ ਨਜ਼ਰ ਹੋ ਗਈ ਜਿਸ ਸਰੀਰ ਤੇ, ਜਿਸ ਪਰਿਵਾਰ ਤੇ, ਜਿਸ ਕਾਰੋਬਾਰ ਤੇ, ਉਹ ਢਹਿੰਦੀ ਕਲਾ 'ਚ ਕਦੇ ਨਹੀਂ ਜੇ ਜਾ ਸਕਦਾ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਜੇ ਇਹਨੇ ਰਹਿਮਤ ਦੀ ਨਜ਼ਰ ਕੀਤੀ, ਹੋਣੀ ਤਾਂ ਹੈ ਜਦੋਂ ਇਹਦੇ ਹੋ ਗਏ, ਇਹਦੇ ਕਹੇ ਅਨੁਸਾਰ ਚੱਲੇ। ਬੇਅੰਤ ਭੁੱਲਾਂ ਦੀ ਖਿਮਾ, ਗੁਰੂ ਕੇ ਬਚਨ ਜਾਨ ਹਿਰਦਿਆਂ ਚ ਵਸਾਵਣੇ। ਦਾਸ ਤੋਂ ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਗੁਰੂ ਗਰੀਬ ਨਿਵਾਜ ਆਪ ਗੁਰੂ ਕੀ ਸੰਗਤ ਬਖਸ਼ਣ ਯੋਗ ਹੋ। ਅਰਦਾਸ ਅੰਦਰ ਸ਼ਾਮਲ ਹੋਈਏ, ਇੰਨੀਆਂ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।